ਭੈਣ ਜੀ, ਕੀ ਗੱਲ, ਰੋਂਦੇ ਪਏ ਆ ਤੁਸੀਂ? ਹਾਂ, ਕੀ ਹੋਇਆ?
ਕੋਈ ਗੱਲ ਨਹੀਂ ਭੈਣ ਜੀ, ਬਸ ਇਹੀ ਸੋਚਦੀ ਸੀ ਮੈਂ ਵੀ ਕੱਲ੍ਹ ਦੀ ਅਮਨ ਗਈ ਆ ਤੇ ਮੁੜ ਕੇ ਉਹਨੇ ਇੱਧਰ ਨੂੰ ਮੂੰਹ ਨਹੀਂ ਕੀਤਾ। ਮੈਨੂੰ ਲੱਗਦਾ ਮਨੀ ਨਹੀਂ ਮੰਨਿਆ ਹੋਣਾ।
ਨਹੀਂ, ਕੋਈ ਨਹੀਂ, ਮਨੀ ਨੇ ਮੰਨ ਜਾਣਾ, ਕਿਉਂ ਮੈਂ ਉਹਨੂੰ ਜਾਣਦੀ ਆ, ਠੀਕ ਆ?
ਨਹੀਂ ਭੈਣ ਜੀ, ਤੁਹਾਨੂੰ ਨਹੀਂ ਪਤਾ ਉਹਦੇ ਸੁਭਾਅ ਦਾ।
ਇੰਨਾ ਵੀ ਨਹੀਂ ਹੈਗਾ, ਚਲੋ ਹੈ ਅੜ, ਪਰ ਨਹੀਂ, ਮੰਨ ਜਾਣਾ ਉਹਨੇ।
ਨਹੀਂ, ਉਹਦਾ ਮੁਸ਼ਕਲ ਹੀ ਆ, ਉਹ ਘਰੋਂ ਇੱਕ ਵਾਰੀ ਗਿਆ, ਮੁੜ ਕੇ ਉਹਨੇ ਘਰ ਵੱਲ ਨੂੰ ਮੂੰਹ ਨਹੀਂ ਕੀਤਾ। ਮੈਨੂੰ ਲੱਗਦਾ ਉਹਨੇ ਨਹੀਂ ਮੈਨੂੰ ਮਾਫ਼ ਕਰਨਾ।
ਨਹੀਂ, ਕੋਈ ਨਹੀਂ, ਕੋਈ ਨੀ, ਤੁਸੀਂ ਫਿਕਰ ਨਹੀਂ ਕਰਨਾ ਹੈ, ਮੰਨ ਜਾਣਾ ਉਹਨਾਂ ਨੇ, ਦੇਖਿਓ ਤਾਂ ਆ ਜਾਣਾ ਉਹਨਾਂ ਨੇ।
ਕੱਲ੍ਹ ਦੀ ਗਈ ਆ, ਹਜੇ ਤੱਕ ਤੇ ਆਈ ਨਹੀਂ ਭੈਣ ਜੀ ਉਹ।
ਆ ਜਾਣਾ, ਆ ਜਾਣਾ। ਅਮਨ ਦਾ ਵੀ ਸੁਭਾਅ ਬਹੁਤ ਵਧੀਆ, ਉਹ ਇੱਦਾਂ ਦੀ ਤਾਂ ਹੈ ਨਹੀਂ ਕਿ ਇੰਨਾ ਉਹ ਕਰਦੀ ਆ ਤੁਹਾਡਾ, ਹੈਂ।
ਨਹੀਂ, ਸੁਭਾਅ ਦਾ ਤਾਂ ਚਲੋ ਮੈਨੂੰ ਅਮਨ ਦਾ ਪਤਾ, ਪਰ ਮੈਨੂੰ ਮਨੀ ਦਾ ਵੀ ਪਤਾ ਹੈ ਨਾ।
ਹਾਂ। ਨਹੀਂ, ਆ ਜਾਣਾ, ਤੁਸੀਂ ਫਿਕਰ ਨਾ ਕਰੋ, ਹੈਂ, ਕੋਈ ਨਹੀਂ, ਸਭ ਕੁਝ ਠੀਕ ਹੋ ਜਾਣਾ।
ਪਤਾ ਨਹੀਂ ਭੈਣ ਜੀ ਮੰਨਣਾ ਉਹਨੇ ਕਿ ਨਹੀਂ ਮੰਨਣਾ, ਪਰ ਮੇਰਾ ਮਨ ਨਹੀਂ ਮੰਨਦਾ ਹੈਗਾ ਵੀ ਉਹਨੇ ਬਹੁਤ ਗੁੱਸਾ ਕੀਤਾ ਉਹਨੇ ਮੈਨੂੰ ਮਾਫ਼ ਨਹੀਂ ਕਰਨਾ।
ਕੋਈ ਨਹੀਂ, ਕੋਈ ਸਭ ਕੁਝ ਠੀਕ ਹੋ ਜਾਣਾ। ਹਾਂ, ਇੱਦਾਂ ਨਹੀਂ ਕਰਨਾ ਤੁਸੀਂ, ਰੋਣਾ ਨਹੀਂ, ਠੀਕ ਆ?
ਭੈਣ ਜੀ, ਟਾਈਮ ਵੀ ਬੜਾ ਹੋ ਗਿਆ, ਮੈਂ ਤਾਂ ਕਹਿੰਦੀ ਮੈਂ ਚਲਾਂ ਹੁਣ।
ਨਹੀਂ ਨਹੀਂ, ਜਾਣਾ ਕਿੱਥੇ ਆ ਤੁਸੀਂ, ਹੈਂ?
ਹੈਂ। ਚਲੋ, ਜੇ ਹੁਣ ਉਹ ਆਏ ਨਹੀਂ ਤਾਂ ਫਿਰ ਮੈਂ ਇੱਥੇ ਹੁਣ ਕੀ ਕਰਨਾ?
ਜਾਣਾ ਕਿੱਥੇ ਆ? ਇੱਥੇ ਰਹਿਣਾ ਸਾਡੇ ਕੋਲ।
ਤੁਸੀਂ ਮੈਨੂੰ ਰੋਟੀ ਦਿੱਤੀ ਕੱਲ੍ਹ ਦੀ, ਪਾਣੀ, ਚਾਹ ਪਾਣੀ ਸਭ ਕੁਛ ਦੇਈ ਜਾਂਦੇ ਤੁਸੀਂ ਮੈਨੂੰ ਟਾਈਮ ਦੇ ਟਾਈਮ।
ਕੋਈ ਨਹੀਂ, ਇੱਦਾਂ ਦਾ ਨਹੀਂ ਸੋਚਣਾ ਭੈਣ ਜੀ ਤੁਸੀਂ, ਤੁਸੀਂ ਵੀ ਸਾਡੇ ਆਪਣੇ ਆ, ਹੈਂ। ਫਿਰ ਕੀ ਹੋ ਗਿਆ?
ਆਪਣੇ ਤਾਂ ਹੈ, ਪਰ ਭੈਣ ਜੀ ਫਿਰ ਵੀ ਬਹੁਤ ਬਹੁਤ ਧੰਨਵਾਦ ਤੁਹਾਡਾ ਜਿਹੜਾ ਤੁਸੀਂ ਮੇਰਾ ਇੰਨਾ ਸਾਥ ਦਿੱਤਾ, ਪਰ ਮੈਨੂੰ ਲੱਗਦਾ ਉਹਨੇ ਨਹੀਂ ਹੁਣ ਆਉਣਾ।
ਨਾ ਨਾ, ਇੱਦਾਂ ਨਹੀਂ ਕਰਨਾ ਹੈ, ਕੋਈ ਨਹੀਂ। ਰੋਟੀ ਪਾਣੀ ਦਾ ਕੀ ਆ, ਉਹਦਾ ਬੰਦਾ ਹਰ ਇੱਕ ਨੂੰ ਦੇ ਦਿੰਦਾ, ਤਾਂ ਤੁਸੀਂ ਸਾਡੇ ਆਪਣੇ ਹੀ ਆ ਹੁਣ ਤੁਸੀਂ, ਠੀਕ ਆ? ਆ ਜਾਣਾ ਮਨੀ ਹੁਣੀ ਵੀ। ਹੂੰ।
ਮਨੀ, ਦੇਖ ਲਓ, ਰਾਤ ਹੁਣ ਮੈਂ ਤੁਹਾਨੂੰ ਸਮਝਾਇਆ ਸੀ ਨਾ, ਤੇ ਹੁਣ ਪਲੀਜ਼ ਤੁਹਾਨੂੰ ਰੱਬ ਦਾ ਵਾਸਤਾ, ਕੁਛ ਬੋਲਿਓ ਨਾ।
ਮੈਂ ਨਹੀਂ ਕੁਛ ਬੋਲਦਾ, ਬਸ ਉਹੀ ਗੱਲ ਨਾ ਹੋਵੇ ਫੇਰ ਮੈਨੂੰ ਪੁਰਾਣੀਆਂ ਗੱਲਾਂ ਕਰ ਕਰਕੇ ਤੇ ਮੁੜ ਕੇ ਫਿਰ ਮੈਨੂੰ ਗੁੱਸਾ ਚੜਾਓ।
ਮਨੀ, ਗੱਲਾਂ ਤੇ ਹੁਣ ਹੋਣੀਆਂ, ਪੁਰਾਣੀਆਂ ਵੀ ਹੋਣੀਆਂ ਵਿੱਚ ਹੀ, ਪਰ ਹੁਣ ਇੱਦਾਂ ਦਾ ਨਾ ਕਰੋ ਤੁਸੀਂ, ਕੁਛ ਨਹੀਂ ਹੁੰਦਾ, ਹੋ ਜਾਣਾ ਸਾਰਾ ਕੁਛ ਠੀਕ। ਤੇ ਤੁਸੀਂ ਮੰਮੀ ਦੀ ਹਾਲਤ ਤਾਂ ਦੇਖੀ ਆ ਨਾ ਹੁਣ।
ਉਹ ਯਾਰ ਮੈਂ ਦੇਖੀ ਐ, ਹੁਣ ਫੇਰ ਮਸਲਾ ਉਹੀ ਹੁੰਦਾ, ਫੇਰ ਪੁਰਾਣੀਆਂ ਗੱਲਾਂ ਚੇਤੇ ਹੁੰਦੀਆਂ ਵੀ ਬੰਦਾ ਸਿਰ ਤੋਂ ਪਾਣੀ ਲੰਘਦਾ ਹੈ ਨਾ, ਫੇਰ ਹੀ ਹੱਥ ਪੈਰ ਮਾਰ ਕੇ ਬਾਹਰ ਨਿਕਲਦਾ। ਹੁਣ ਫੇਰ ਸਾਹਮਣੇ ਆਊਗੇ, ਫੇਰ ਮੈਨੂੰ ਗੁੱਸਾ ਆਉਣਾ ਆਉਣਾ, ਤੁਹਾਨੂੰ ਪਤਾ। ਮੈਂ ਜਦੋਂ ਸਿਰ ਤੋਂ ਪਾਣੀ ਲੰਘ ਜੇ ਫੇਰ ਹੀ ਮੈਂ ਕੁਛ ਕਰਦਾ ਹੁੰਦਾ, ਫੇਰ ਮੈਨੂੰ ਉਹ ਬੰਦਾ ਚੰਗਾ ਲੱਗਦਾ ਹੀ ਨਹੀਂ, ਭਾਵੇਂ ਸੋਨੇ ਦਾ ਬਣ ਜੇ।
ਚਲੋ ਕੋਈ ਨਹੀਂ ਮਨੀ, ਛੱਡੋ ਹੁਣ ਤੁਸੀਂ ਵੀ, ਮਿੱਟੀ ਪਾਓ ਗੱਲਾਂ ਤੇ। ਤੇ ਆਪਾਂ ਮੰਮੀ ਨੂੰ ਤਾਂ ਪੁੱਛੀਏ ਉਹਨਾਂ ਨਾਲ ਕੀ ਹੋਇਆ। ਤੁਸੀਂ ਉਹਨਾਂ ਦੀ ਕੱਲ ਹਾਲਤ ਦੇਖੀ ਸੀ? ਆਂਟੀ ਦੱਸਦੇ ਪਏ ਸੀ, ਕਹਿੰਦੇ ਇੱਥੇ ਬੇਹੋਸ਼ੀ ਦੀ ਹਾਲਤ ਵਿੱਚ ਮਿਲੇ ਮੈਨੂੰ, ਤੇ ਆਂਟੀ ਨੇ ਮੰਮੀ ਨੂੰ ਸੰਭਾਲਿਆ। ਜੇ ਮੰਨ ਲਓ ਆਂਟੀ ਨਾ ਮਿਲਦੇ ਮੰਮੀ ਨੂੰ, ਤੇ ਹੁਣ ਕਿੱਥੇ ਜਾਣਾ ਸੀ ਉਹਨਾਂ ਨੇ?
ਤੇ ਉਹ ਕੁੜੀ ਕੋ ਜਾਂਦੇ, ਜਵਾਈ ਕੋ ਜਾਂਦੇ। ਹਾਂ, ਉਹ ਮੈਨੂੰ ਨੀ ਟੈਨਸ਼ਨ ਨਹੀਂ ਹੈਗੀ ਕੋਈ ਕਿੱਦਾਂ ਮਿਲੇ ਕਿੱਦਾਂ ਨਹੀਂ ਹੁਣ।
ਮਣੀ, ਉਹੀ ਤਾਂ ਗੱਲ ਆ ਹੁਣ, ਉਹੀ ਤਾਂ ਗੱਲ ਆ। ਮੰਮੀ ਨੂੰ ਵੀ ਮੈਂ ਹੀ ਪੁੱਛਦੀ ਪਈ ਸੀ ਵੀ ਇਦਾਂ ਦਾ ਵੀ ਕੀ ਹੋ ਗਿਆ।
ਜਵਾਈ ਮੰਮੀ ਲਈ ਸਾਰਾ ਕੁਝ ਹੀਗਾ ਤੇ ਹੁਣ ਕਿੱਥੇ ਜਵਾਈ ਆ?
ਨਹੀਂ, ਉਹ ਪ੍ਰੀਤੀ ਨੇ ਬਣਾਈ ਕੁਛ, ਉਹਨੇ ਯਾਦ ਰੱਖਿਆ ਵੀ ਕੋਈ ਮਾਂ ਵਾ ਮੇਰੀ, ਮੈਂ ਕਿੱਥੇ ਚੱਲੀ ਕਿੱਥੇ ਨਹੀਂ।
ਮਨੀ, ਮੈਂ ਤਾਂ ਹੀ ਤਾਂ ਕਹਿੰਨੀ ਪਈ ਆ, ਆਪਾਂ ਚੱਲਦੇ ਆ, ਆਪਾਂ ਮੰਮੀ ਨੂੰ ਸਾਰਾ ਕੁਝ ਪੁੱਛੀਏ ਵੀ ਹੋਇਆ ਕੀ ਉਹਨਾਂ ਨਾਲ। ਤੇ ਤੁਸੀਂ ਹੁਣ ਪਲੀਜ਼ ਕੁਝ ਨਾ ਬੋਲਿਓ ਪਲੀਜ਼।
ਜਲਦੀ ਕਰ ਲਿਓ ਹੁਣ, ਮੰਮੀ ਨੂੰ ਮਿਲ ਕੇ ਤੇ ਚੱਲ ਜਾਣੀ।
ਕੋਈ ਗੱਲ ਨਹੀਂ, ਕੋਈ ਆਹ ਦੇਖ ਲਓ ਆਂਟੀ ਦੇ ਕੰਮ ਤੁਸੀਂ, ਅੱਜ ਫੇਰ ਦਰਵਾਜ਼ਾ ਖੁੱਲਾ ਹੀ ਆ। ਮੈਂ 20 ਵਾਰੀ ਕਿਹਾ ਵੀ ਇਹਨੂੰ ਕੁੰਡੀ ਲਾ ਲਿਆ ਕਰੋ ਅੰਦਰੋਂ ਦੀ, ਜਿਹੜਾ ਮਰਜ਼ੀ ਅੰਦਰ ਵੜ ਜੇ ਇੱਥੇ।
ਉਹ ਗਏ ਹੋਣੇ ਕੋਈ ਕੰਮ ਤੇ ਮੁੜ ਕੇ ਖੁੱਲਾ ਛੱਡਤਾ ਹੋਣਾ।
ਆਂਟੀ ਜੀ, ਆਂਟੀ
ਬਾਹਰ ਲੱਗਦੇ ਮੈਨੂੰ।
ਦੇਖਿਓ ਤਾਂ ਉੱਧਰ।
ਆਹ ਬੈਠੇ ਆ ਜੀ।
ਚਲੋ ਫਿਰ ਮਨੀ, ਬੋਲਿਓ ਨਾ ਹੁਣ ਤੁਸੀਂ, ਅੱਛਾ?
ਉਹ ਨਹੀਂ ਬੋਲਦਾ, ਕੋਈ ਗੱਲ ਨਹੀਂ।
ਸ਼ਾਂਤੀ ਰਿਓ ਹੁਣ, ਚੰਗਾ ਨਹੀਂ ਲੱਗਦਾ ਏਦਾਂ।
ਲੈ ਮਨੀ ਹੁਣੀ ਆ ਗਏ ਭੈਣ ਜੀ।
ਮਨੀ ਆ ਗਿਆ। ਲੈ ਮਨੀ, ਤੂੰ ਆ ਗਿਆ?
ਆਹੋ, ਤੁਹਾਡੀ ਨੂੰਹ ਕਹਿੰਦੀ ਸੀ ਮਿਲਣਾ, ਮੈਂ ਕਿਹਾ ਚਲੋ ਮਿਲ ਆਉਂਦੇ ਆ ਫਿਰ।
ਲੈ ਮੰਮੀ, ਇਹ ਕਿਹੜੀ ਗੱਲ ਆ, ਆਉਣਾ ਨਹੀਂ ਸੀ ਅਸੀਂ ਹੁਣ?
ਹਾਂ, ਨਹੀਂ, ਨੂੰਹ ਨੇ ਤਾਂ ਮਿਲਣਾ ਸੀ, ਤੂੰ ਨਹੀਂ ਮਿਲਣਾ ਸੀ ਮਾਂ ਨਾਲ?
ਮੈਂ ਨਹੀਂ ਮਿਲਣਾ ਸੀ, ਇਹਨੂੰ ਹੀ ਚਾਅ ਚੜਦਾ ਤੁਹਾਨੂੰ ਮਿਲਣ ਦਾ।
ਤੇ ਤੇਰਾ ਚਾਅ ਮੁੱਕ ਗਿਆ?
ਮੇਰਾ ਮੁੱਕ ਗਿਆ, ਤੁਸੀਂ ਚੰਗੀ ਬੜੀ ਕੀਤੀ ਨਾ ਮੇਰੇ ਨਾਲ। ਜਾਂ ਮੇਰਾ ਤਾਂ ਮੁੱਕਣਾ ਹੀ ਆਪੇ ਹੀ।
ਨਹੀਂ, ਮੈਂ ਜੇ ਮੈਂ ਤੇਰੇ ਨਾਲ ਮਾੜੀ ਕੀਤੀ ਤੇ ਤੂੰ ਘਰ ਨਹੀਂ ਆ ਸਕਦਾ ਸੀ ਮੁੜ ਕੇ?
ਮੈਂ ਕਿੱਦਾਂ ਘਰ ਆਉਣਾ ਸੀ?
ਕੀ ਗੱਲ, ਉਹਨੂੰ ਕੀ ਹੋ ਗਿਆ ਸੀ ਨਹੀਂ ਆਣੇ ਵਾਲਾ?
ਮੈਂ ਅਮਨ, ਤੈਨੂੰ ਲੱਗਦਾ ਕਿਸੇ ਪਾਸਿਓਂ ਦੇਖ ਕੇ ਇਹਨਾਂ ਨੂੰ ਆਪਣੀ ਗਲਤੀ ਦਾ ਅਹਿਸਾਸ ਹੋਇਆ ਹੋਊਗਾ? ਦੇਖ ਲੈ, ਹਜੇ ਵੀ ਆਕੜ ਉਨੀ ਐ, ਬੋਲਦੀ ਤੇ ਉਹੀ ਆ ਹਜੇ ਵੀ ਉਹਨਾਂ ਦੀ। ਜੇ ਜਵਾਈ ਨੇ ਇੰਨੀ ਨਾ ਕੀਤੀ ਹੁੰਦੀ ਨਾ, ਇੱਥੇ ਅਕਲ ਕਿੱਥੇ ਹੋਣੀ ਸੀ ਇਹਨਾਂ ਨੂੰ ਹਜੇ ਹੁਣ।
ਤੁਸੀਂ ਇਦਾਂ ਕਾਹਤੋਂ ਬੋਲੀ ਜਾਂਦੇ ਆ? ਬਸ ਵੀ ਕਰੋ ਹੁਣ, ਹੋ ਗਈਆਂ ਨਾ ਸਾਰੀਆਂ ਗੱਲਾਂ।
ਉਹ ਮੈਨੂੰ ਗੁੱਸਾ ਚੜਦਾ ਵਾ, ਜਿੱਦਾਂ ਮੈਂ ਆਇਆ ਇੱਥੇ ਤੱਕ ਸਾਲ ਡੇਢ ਸਾਲ ਕੱਟਿਆ, ਮੈਨੂੰ ਗੁੱਸਾ ਚੜਦਾ ਫੇਰ ਉਹੀ ਗੱਲਾਂ ਸਾਹਮਣੇ ਲਿਆ ਲਿਆ ਕੇ ਮੈਨੂੰ ਤੁਸੀਂ ਲਿਆਉਂਦੇ ਤੁਸੀਂ ਬਾਰ-ਬਾਰ।
ਦੇਖ ਮਨੀ, ਜੋ ਹੋ ਗਿਆ ਉਹ ਤੇ ਪਾ ਮਿੱਟੀ। ਮੈਨੂੰ ਵੀ ਇਹ ਬੜਾ ਦੁੱਖ ਆ ਵੀ ਤੁਸੀਂ ਘਰ ਛੱਡ ਕੇ ਚੱਲ ਗਏ ਹੈਂ। ਤੇ ਦੇਖੋ ਹੁਣ ਤੇਰੇ ਅੱਗੇ ਹੱਥ ਜੋੜ ਕੇ ਮੈਂ ਮੰਗਦੀ ਆ ਮਾਫੀ ਵੀ ਮੈਨੂੰ ਕਰ ਦੇ ਮਾਫ। ਹੈਂ, ਮੈਨੂੰ ਆਪਣੀਆਂ ਗਲਤੀਆਂ ਦਾ ਅਹਿਸਾਸ ਹੋ ਗਿਆ।
ਅਸੀਂ ਕੌਣ ਹੁੰਨੇ ਮਾਫ ਕਰਨੇ? ਮਾਫ ਕਰਨ ਵਾਲਾ ਰੱਬ, ਅਸੀਂ ਕਾਹਤੋਂ ਹੁੰਨੇ?
ਅੱਗੇ ਤੇ ਮੇਰੀਆਂ ਅੱਖਾਂ ਤੇ ਜਵਾਈ ਦੀਆਂ ਗੱਲਾਂ ਦਾ ਪੜਦਾ ਸੀ। ਹੈਂ, ਤੁਹਾਡੇ ਜਾਣੇ ਦੇ ਬਾਅਦ ਮੈਨੂੰ ਅਹਿਸਾਸ ਹੋਇਆ ਵੀ ਕੀ ਮੈਂ ਗਲਤ ਕੀਤਾ। ਮੈਂ ਜਵਾਈ ਦੀਆਂ ਗੱਲਾਂ ਵਿੱਚ ਅੰਨੀ ਹੋਈ ਸੀ ਨਾ, ਤੇ ਜਦੋਂ ਮੈਨੂੰ ਮੇਰੀ ਗਲਤੀ ਦਾ ਅਹਿਸਾਸ ਹੋਇਆ, ਮੈਂ ਬੜਾ ਤੁਹਾਨੂੰ ਲੱਭਣੇ ਦੀ ਕੋਸ਼ਿਸ਼ ਕੀਤੀ।
ਚੁੱਪ ਕਰੋ ਤੁਸੀਂ ਹੁਣ।
ਆ ਲੱਭਣ ਦੀ ਕੀਤੀ, ਲੱਭਿਆ ਹੀ ਫੋਨ ਉਹੀ, ਨੰਬਰ ਉਹੀ, ਮੇਰਾ ਸਾਰਾ ਕੁਝ ਉਹੀ ਚੱਲਦਾ, ਉਹ ਲੱਭੇ ਉਹ ਕਿੱਦਾਂ ਨੀ ਲੱਭਦਾ?
ਹੈਂ, ਫੋਨ ਲੱਗਾ ਹੀ ਨਹੀਂ ਤੇਰਾ, ਫੋਨ ਲੱਗਦਾ ਹੀ ਨਹੀਂ, ਦਰ ਦਰ ਭਟਕਦੀ ਰਹੀ ਆ ਮੈਂ।
ਫੋਨ ਕਿਉਂ ਨੀ? ਸਾਰਿਆਂ ਦੇ ਫੋਨ ਆਉਂਦੇ, ਤੁਹਾਡਾ ਕਿਉਂ ਨੀ ਲੱਗਾ?
ਚੱਲ ਕੋਈ ਨੀ ਮਨੀ।
ਫੋਨ ਹੀ ਲੱਗਾ ਉੱਥੇ।
ਹੈਂ,
ਉਦਾਂ ਇਹ ਗੱਲ ਤੇ ਸੱਚੀ ਆ, ਜਦੋਂ ਦੇ ਆਪਾਂ ਘਰੋਂ ਆਏ ਆ ਨਾ, ਨੰਬਰ ਵੀ ਉਹੀ ਆ ਤੇ ਫੋਨ ਵੀ ਉਹੀ ਆ, ਪਰ ਸਾਨੂੰ ਅੱਜ ਤੱਕ ਕਦੀ ਘਰੋਂ ਫੋਨ ਨਹੀਂ ਆਇਆ।
ਕੋਈ ਨੀ ਪੁੱਤ, ਉਹਨਾਂ ਨੇ ਤਾਂ ਬਥੇਰਾ ਲੱਭਿਆ ਸਾਨੂੰ।
ਮਨੀ ਵਿਚਾਰੇ ਤਾਂ ਫਿਰ ਵੀ ਰੋਜ਼ ਹੀ ਇਦਾਂ ਕਹਿੰਦੇ ਹੁੰਦੇ ਸੀ ਕਿ ਨਹੀਂ, ਮੰਮੀ ਨੂੰ ਆਪਣੀ ਗਲਤੀ ਦਾ ਅਹਿਸਾਸ ਹੋਇਆ ਨਾ, ਮੰਮੀ ਨੇ ਆਪੇ ਸਾਨੂੰ ਫੋਨ ਕਰ ਲੈਣਾ, ਪਰ ਸਾਨੂੰ ਕਦੀ ਨਹੀਂ ਫੋਨ ਆਇਆ ਮੰਮੀ।
ਨਹੀਂ ਅਮਨ, ਮੈਂ ਫੋਨ ਕੀਤਾ ਸੀ, ਇਹ ਮੈਨੂੰ ਨਹੀਂ ਪਤਾ ਵੀ ਕਿਉਂ ਨਹੀਂ ਲੱਗਦਾ ਰਿਹਾ ਤੁਹਾਡਾ ਨੰਬਰ।
ਜੇ ਸਾਨੂੰ ਫੋਨ ਆਉਂਦਾ ਤੇ ਅਸੀਂ ਚੱਕਣਾ ਕਿਉਂ ਨਹੀਂ ਸੀਗਾ?
ਐਵੇਂ ਹੀ ਮਾਰਦੇ ਆ ਉਹਨੂੰ, ਤੈਨੂੰ ਪਤਾ ਤੇ ਹੈ ਵਾ ਇਹਨਾਂ ਦਾ।
ਤੁਸੀਂ ਕਮ ਸੇ ਕਮ। ਚਲੋ ਛੱਡੋ, ਫੋਨ ਕੀਤਾ ਨਹੀਂ ਕੀਤਾ, ਤੁਸੀਂ ਹੁਣ ਦੀ ਗੱਲ ਕਰੋ।
ਚਲੋ।
ਮੰਮੀ ਨੂੰ ਹੁਣ ਆਪਣੀ ਗਲਤੀ ਦਾ ਅਹਿਸਾਸ ਆ ਨਾ, ਤੇ ਸਾਨੂੰ ਵੀ ਹੁਣ ਸਾਰਾ ਕੁਝ ਭੁੱਲ ਜਾਣਾ ਚਾਹੀਦਾ।
ਮੈਨੂੰ ਨਹੀਂ ਭੁੱਲਦਾ, ਜੇ ਇੱਕ ਵਾਰੀ ਰੱਸੀ ਨੂੰ ਗੰਢ ਪੈ ਜਾਏ ਨਾ, ਉਹ ਪਈ ਰਹਿੰਦੀ ਆ, ਉਹ ਰੜਕਦੀ ਰਹਿੰਦੀ ਹੁੰਦੀ ਆ। ਵੀ ਤੁਸੀਂ ਮਿਲਣਾ ਸੀ ਤੇ ਮਿਲ ਲਿਆ, ਤੇ ਹੁਣ ਚਲੋ ਘਰ ਨੂੰ।
ਨਾ ਮਨੀ, ਏਦਾਂ ਨੀ ਕਰਨਾ ਪੁੱਤ। ਕੋਈ ਨੀ, ਹੁਣ ਮੰਮੀ ਆ ਤੇਰੀ ਉਹ, ਠੀਕ ਆ।
ਉਹ ਆਂਟੀ ਜੀ, ਤੁਸੀਂ ਤੇ ਤੁਹਾਨੂੰ ਪਤਾ ਹੀ ਹੈ, ਤੁਸੀਂ ਤੁਹਾਨੂੰ ਰੱਬ ਬਣ ਕੇ ਟੱਕਰੇ ਆ।
ਹਾਂ। ਨਹੀਂ ਨਹੀਂ, ਰੱਬ ਤਾਂ ਉਹ ਰੱਬ ਹੀ ਆ
ਹੈ ਤੇ
ਨਹੀਂ, ਮੈਂ
ਕਰਨ ਵਾਲਾ, ਜੋ ਕਰਦਾ, ਅਸੀਂ
ਨਹੀਂ ਫੇਰ ਵੀ ਚਲੋ
ਤੇ ਸਮਾਂ ਦੇ ਜਿੰਨਾ
ਬੰਦਾ ਥੋੜਾ ਕੁਛ ਵੀ।
ਤੁਸੀਂ ਸਾਨੂੰ ਔਖੇ ਵੇਲੇ ਤੁਸੀਂ ਸਾਨੂੰ ਸਹਾਰਾ ਦਿੱਤਾ, ਤੇ ਅਸੀਂ ਕਿੱਥੇ
ਗੁੱਸੇ ਵਿੱਚ ਆ ਹੈ।
ਚਲੋ ਕੋਈ ਨੀ, ਕੋਈ ਨੀ, ਹੁਣ ਮੰਮੀ ਆ ਤੁਹਾਡੀ, ਠੀਕ ਆ।
ਜਾਣਾ ਸੀ? ਕਦੀ ਸੋਚਿਆ ਨਹੀਂ ਇਹਨਾਂ ਨੇ। ਤੇ ਇਹਨਾਂ ਨੇ ਕਦੀ ਵੀ ਮੈਂ ਕਹਿਣਾ ਇਹਨੂੰ ਨਾ ਤੂੰ ਤੇ ਘਰ ਆਪਣੀ ਘਰ ਦੀ ਪਿੱਛੇ ਲੱਗਾ, ਜਿੱਦਾਂ ਜੀਜੇ ਨੇ ਕਹਿਣਾ ਉਦਾਂ ਹੀ ਕਰਨੀ, ਤੇ ਫਿਰ ਹੁਣ ਤੇ ਉਹੀ ਆ ਹੁਣ।
ਦੇਖ ਮਨੀ, ਅੱਗੇ ਮਰਜ਼ੀ ਆ ਤੇਰੀ, ਮੈਂ ਤਾਂ ਤੇਰੇ ਕੋਲੋਂ ਮਾਫੀਆਂ ਮੰਗੀ ਜਾਨੀ ਆ।
ਮੈਂ ਤੁਹਾਨੂੰ ਪਹਿਲਾਂ ਕਿਹਾ ਹੁੰਦਾ, ਮੈਂ ਕੌਣ ਹੁੰਦਾ ਮਾਫ ਕਰਨ ਵਾਲਾ? ਇਹ ਤੇ ਰੱਬ ਬੈਠਾ, ਰੱਬ ਆਪੇ ਹੀ ਦੇਖਦਾ। ਮੈਂ ਚੱਲਾ ਘਰ ਤੇ ਆ ਜਿਓ ਉੱਥੇ, ਜਲਦੀ ਆ ਜਿਓ।
ਚੱਲ ਮਨੀ,
ਨਹੀਂ ਆਂਟੀ ਜੀ, ਆ ਜਿਓ ਜਲਦੀ।
ਦੇਖਿਆ, ਮੈਂ ਕਿਹਾ ਸੀ ਨਾ ਮਣੀ ਨੇ ਨਹੀਂ ਮੰਨਣਾ।
ਚਲੋ ਮੰਮੀ, ਇਦਾਂ ਨਾ ਕਰੋ ਹੁਣ ਤੁਸੀਂ, ਕੋਈ ਗੱਲ ਨਹੀਂ, ਟਾਈਮ ਲੱਗਣਾ ਪਰ ਹੋ ਜਾਣਾ ਸਾਰਾ ਕੁਝ ਠੀਕ। ਮੇਰਾ ਦਿਲ ਕਹਿੰਦਾ ਵੀ ਸਾਰਾ ਕੁਝ ਹੋ ਜਾਣਾ ਠੀਕ, ਇਦਾਂ ਨਾ ਕਰੋ ਹੁਣ ਤੁਸੀਂ ਵੀ, ਮੰਨ ਜਾਣਾ ਇਹਨਾਂ ਨੇ ਵੀ।
ਪਤਾ ਨਹੀਂ ਉਹਨੇ ਮੰਨਣਾ ਕਿ ਨਹੀਂ ਮੰਨਣਾ।
ਕੋਈ ਨੀ, ਹੋ ਜਾਣਾ ਕੋਈ ਨੀ ਸਭ ਕੁਛ ਠੀਕ ਆ, ਠੀਕ ਆ।
ਮੰਮੀ, ਲੱਗਣਾ ਤੇ ਤੁਹਾਨੂੰ ਗੁੱਸਾ ਹੀ ਆ ਉੱਦਾਂ, ਪਰ ਨਾ ਸਾਡਾ ਰੱਬ ਜਾਣਦਾ ਵੀ ਅਸੀਂ ਸਾਲ ਕਿੱਦਾਂ ਕੱਢਿਆ, ਕਿੱਦਾਂ ਰਹੇ, ਕੀ ਕੀਤਾ।
ਕੋਈ ਨੀ, ਮੰਨ ਜਾਣਾ ਮਨੀ ਨੇ।
ਦੁੱਖ ਤੇ ਮੈਨੂੰ ਵੀ ਇਸ ਚੀਜ਼ ਦਾ ਬੜਾ ਹੁੰਦਾ ਮੰਮੀ ਕਿ ਕਿਸੇ ਨੇ ਵੀ ਪਿੱਛੇ ਮੁੜ ਕੇ ਤੇ ਸਾਡੀ ਗੱਲ ਨਹੀਂ ਸੁਣੀ, ਕਿਸੇ ਨੇ ਨਹੀਂ ਸਾਨੂੰ ਪੁੱਛਿਆ ਵੀ ਤੁਸੀਂ ਕਿੱਥੇ ਗਏ, ਕਿੱਥੇ ਨਹੀਂ, ਕਿੱਦਾਂ ਆ, ਮਰ ਗਏ ਕਿ ਜੀਂਦੇ ਆ।
ਨਹੀਂ ਅਮਨ, ਤੁਹਾਨੂੰ ਲੱਭਣੇ ਦੀ ਮੈਂ ਬੜੀ ਕੋਸ਼ਿਸ਼ ਕੀਤੀ, ਪਰ ਮੈਨੂੰ ਤੁਹਾਡਾ ਕਿਤੇ ਵੀ ਪਤਾ ਨਹੀਂ ਲੱਗਾ। ਫੋਨ ਵੀ ਮੈਂ ਕੀਤੇ, ਹੁਣ ਮਣੀ ਵੀ ਕਹੀ ਜਾਂਦਾ ਨਾ ਮੈਂ ਫੋਨ ਨਹੀਂ ਕੀਤੇ, ਮੈਂ ਫੋਨ ਵੀ ਕੀਤੇ, ਮੈਂ ਦਰ ਦਰ ਭਟਕੀ ਆ ਮੈਂ ਤੁਹਾਡੇ ਲਈ।
ਮੰਮੀ ਚਲੋ ਮੈਂ ਮੰਨਦੀ ਆ ਕੀਤੇ ਹੋਊਗੇ ਤੁਸੀਂ ਫੋਨ, ਪਰ ਸੱਚੀ ਕਹਿਣੀ ਆ ਮੰਮੀ, ਅੱਜ ਵੀ ਮਣੀ ਦਾ ਨੰਬਰ ਉਹੀ ਆ ਤੇ ਫੋਨ ਵੀ ਉਹੀ ਆ, ਪਰ ਕਦੀ ਫੋਨ ਆਇਆ ਨਹੀਂ ਸਾਨੂੰ ਉੱਧਰੋਂ ਕਿਸੇ ਦਾ ਵੀ। ਤੇ ਇਸੇ ਗੱਲ ਦਾ ਉਹਨਾਂ ਨੂੰ ਗੁੱਸਾ ਆ ਵੀ ਇੰਨਾ ਚਿਰ ਹੋ ਗਿਆ, ਉਦੋਂ ਨਹੀਂ ਕਿਸੇ ਨੇ ਫੋਨ ਕੀਤਾ ਤੇ ਹੁਣ ਕਿਉਂ ਕਹਿੰਦੇ ਸਾਨੂੰ।
ਅਮਨ ਵਾਲੀ ਵੀ ਹੱਦ ਹੀ ਹੋਈ ਆ, ਮੈਨੂੰ ਲੈ ਜਾਂਦੇ ਫੇਰ ਗੁੱਸਾ ਤਾਜ਼ਾ ਹੋ ਜਾਂਦਾ ਮੇਰਾ। ਜੇ ਜੀਜੇ ਨੇ ਇੰਨੀ ਕੁ ਨਾ ਕੀਤੀ ਹੁੰਦੀ ਮੰਮੀ ਨਾ, ਤੇ ਇਹਨਾਂ ਨੂੰ ਕਿੱਥੇ ਅਕਲ ਆਉਣੀ ਸੀ। ਆ ਲੈਂਦੇ ਉਹਨਾਂ ਨੂੰ, ਇਹ ਦੱਸਦਾ ਇਹਨੂੰ।
ਚਲੋ।
ਬਾਕੀ ਮੰਮੀ, ਮੈਨੂੰ ਤੁਹਾਡੇ ਨਾਲ ਕੋਈ ਨਾਰਾਜ਼ਗੀ ਨਹੀਂ ਓ, ਜੋ ਕੁਛ ਵੀ ਹੋਇਆ ਚਲੋ ਸਾਡੀ ਕਿਸਮਤ ਸੀ, ਕਿਸਮਤ ਦੇ ਵਿੱਚ ਇੱਦਾਂ ਲਿਖਿਆ ਹੋਊਗਾ ਤੇ ਉਹ ਹੋ ਗਿਆ, ਕੋਈ ਗੱਲ ਨਹੀਂ। ਤੁਸੀਂ ਹੁਣ ਟੈਨਸ਼ਨ ਨਾ ਲਓ, ਮੰਨ ਜਾਣਾ ਇਹਨਾਂ ਨੇ, ਮੈਂ ਮਨਾ ਲੈਣਾ ਆ ਤੇ ਸਾਰਾ ਕੁਝ ਠੀਕ ਹੋ ਜਾਣਾ।
ਚਲੋ ਮੰਨ ਜਾਏਗਾ ਤਾਂ ਠੀਕ ਆ, ਨਹੀਂ ਤੇ ਫਿਰ ਭਾਈ ਮੈਂ ਵੀ ਆਪਣਾ ਦੇਖਾਂ ਕਿਤੇ ਰਸਤਾ।
ਮੰਮੀ।
ਕੋਈ ਨਹੀਂ ਪੁੱਤ, ਇਦਾਂ ਨਾ ਕਰੋ ਤੁਸੀਂ, ਸਭ ਕੁਝ ਠੀਕ ਹੋ ਜਾਣਾ, ਠੀਕ ਹੈ? ਮੰਨ ਜਾਣਾ ਸਾਰੇ, ਮਨੀ ਨੇ ਵੀ ਮੰਨ ਜਾਣਾ, ਠੀਕ ਹੈ?
ਤੁਸੀਂ ਨਾ ਮੇਰੇ ਨਾਲ ਉੱਧਰ ਚੱਲੋ। ਉੱਥੇ ਚੱਲੋ ਤੇ ਮਨੀ ਨਾਲ ਇੱਕ ਵਾਰੀ ਗੱਲ ਕਰੋ। ਤੁਸੀਂ ਮਨਾ ਸਕਦੇ ਹੋ ਉਹਨਾਂ ਨੂੰ। ਮੈਂ ਵੀ ਹੁਣ ਕਿੰਨਾ ਕੁ ਕਵਾਂ, ਮੈਂ ਰਾਤੀ ਵੀ ਇਹਨਾਂ ਨੂੰ ਕਿਹਾ ਸੀਗਾ, ਮੈਂ ਲੈ ਕੇ ਵੀ ਆਈ ਹੁਣ ਤੁਹਾਡੇ ਸਾਹਮਣੇ, ਪਰ ਉਹਨਾਂ ਨੂੰ ਵੀ ਤੇ ਗੁੱਸਾ ਆ ਨਾ, ਤੇ ਉਹਨਾਂ ਦਾ ਗੁੱਸਾ ਜਾਇਜ਼ ਵੀ ਆ। ਤੁਸੀਂ ਚੱਲੋ ਮੇਰੇ ਨਾਲ ਇੱਕ ਵਾਰੀ ਉੱਧਰ।
ਚਲੋ ਕੋਈ ਨਹੀਂ, ਗੁੱਸਾ ਸਭ ਕੁਝ ਠੀਕ ਹੋ ਜਾਣਾ, ਮਨੀ ਨਾਲ ਗੱਲ ਕਰ ਲਓ ਤੁਸੀਂ ਦੁਬਾਰਾ, ਠੀਕ?
ਠੀਕ ਆ ਭੈਣ ਜੀ, ਦੇਖਦੀ ਆ ਇੱਕ ਵਾਰੀ ਗੱਲ ਕਰਕੇ, ਜੇ ਤੇ ਮੰਨ ਗਿਆ ਠੀਕ ਆ, ਨਹੀਂ ਤੇ ਫਿਰ ਰੱਬ ਰਾਖਾ, ਕੀ ਕਰਨਾ ਹੁਣ ਫਿਰ।
ਹਾਂ, ਨਹੀਂ ਨਹੀਂ, ਕਰ ਲਓ, ਮੰਨ ਜਾਣਾ, ਮੰਨ ਜਾਣਾ ਉਹਨੇ।
ਮੇਰੀਆਂ ਜਿਹੜੀਆਂ ਮੈਂ ਗਲਤੀਆਂ ਕੀਤੀਆਂ ਆ, ਉਹਦੀ ਸਜ਼ਾ ਤੇ ਭੁਗਤਣੀ ਆ ਹੁਣ ਮੈਂ।
ਕੋਈ ਨਹੀਂ, ਮੰਨੇਗਾ। ਨਹੀਂ, ਮੰਨ ਜਾਣਾ ਉਹਨੇ ਮਨੀ ਨੇ, ਇਦਾਂ ਦਾ ਵੀ ਨਹੀਂ ਹੈਗਾ, ਇੰਨਾ ਮਾੜਾ ਨਹੀਂ, ਫਿਰ ਵੀ ਮਾਂ ਹੈ ਉਹਦੀ, ਹੈਂ।
ਚਲੋ ਮੰਮੀ, ਤੁਸੀਂ ਉੱਧਰ ਹੀ ਚੱਲੋ ਮੇਰੇ ਨਾਲ, ਚਲੋ ਆ ਜਾਓ।
ਮੰਨੇਗਾ ਜ਼ਰੂਰ।
ਅਮਨ, ਅਸੀਂ ਆ ਤੇ ਗਏ ਆ, ਹੈਂ, ਕਿਤੇ ਮਨੀ ਫਿਰ ਨਾ ਉਹ ਕਰੇ ਗੁੱਸਾ ਵੀ ਤੈਨੂੰ ਵੀ ਗੁੱਸਾ ਕਰੂਗਾ ਵੀ ਤੂੰ ਲੈ ਆਈ ਆ ਨਾਲ, ਹੈਂ, ਤੇ ਕਿਤੇ ਤੁਹਾਡਾ ਹੀ ਰਿਸ਼ਤਾ ਨਾ ਖਰਾਬ ਹੋਵੇ।
ਮੰਮੀ, ਨਹੀਂ ਕੁਛ ਹੁੰਦਾ, ਇੰਨਾ ਨਾ ਤੁਸੀਂ ਡਰੋ।
ਨਹੀਂ ਅੜੀਏ,
ਇਹਨਾਂ ਦਾ ਵੀ ਹੋ ਜਾਣਾ ਕੋਈ ਨਹੀਂ ਗੁੱਸਾ ਠੰਡਾ।
ਮੈਨੂੰ ਪਤਾ ਨਾ ਉਹਦਾ ਗੁੱਸਾ ਕਿੱਦਾਂ ਕਿੱਦਾਂ ਉੱਥੋਂ ਬੋਲ ਕੇ ਆਇਆ ਇਹ। ਮੈਨੂੰ ਇਹੀ ਡਰ ਲੱਗਦਾ ਕਿਤੇ ਮੇਰੇ ਕਰਕੇ ਤੁਹਾਡੇ 'ਚ ਨਾ ਲੜਾਈ ਲੱਗ ਪਵੇ ਹੁਣ।
ਮੰਮੀ, ਕੁਛ ਨਹੀਂ ਹੁੰਦਾ, ਚਲੋ ਤੁਸੀਂ ਚਲੋ।
ਹਾਏ ਅਮਨ, ਇੱਥੇ ਰਹਿੰਦੇ ਤੁਸੀਂ?
ਹਾਂਜੀ ਮੰਮੀ, ਇਹੀ ਸਾਡਾ ਨਿੱਕਾ ਜਿਹਾ ਘਰ ਆ।
ਹਾਏ, ਮੈਂ ਕੀ ਕੀਤਾ ਤੁਹਾਡੇ ਨਾਲ, ਹੈਂ? ਇੰਨਾ ਸੋਹਣਾ ਮਹਿਲਾਂ ਵਰਗਾ ਘਰ ਛੱਡ ਕੇ ਤੇ ਤੁਸੀਂ ਇੱਥੇ ਰਹਿੰਦੇ ਆ, ਹੈਂ?
ਮੰਮੀ, ਸਾਡੇ ਲਈ ਤੇ ਇਹੀ ਮਹਿਲ ਆ, ਚਲੋ ਤੇ ਸਹੀ ਤੁਸੀਂ ਅੰਦਰ, ਸਾਡੇ ਲਈ ਸਭ ਕੁਛ ਇਹੀ ਆ।
ਸੱਚੀ ਵਾਕਈ ਮੈਂ ਬੜੀ ਮਾੜੀ ਕੀਤੀ ਤੁਹਾਡੇ ਨਾਲ ਅਮਨ।
ਆ ਜਾਓ ਮੰਮੀ।
ਤੂੰ ਇੱਥੇ ਲੈ ਆਏ ਇਹਨਾਂ ਨੂੰ? ਮੈਂ ਤੁਹਾਨੂੰ ਕਿਹਾ ਸੀ ਇਕੱਲੇ ਆਇਓ।
ਮਨੀ, ਜਦੋਂ ਘਰ ਕੋਈ ਆਉਂਦਾ ਹੁੰਦਾ ਨਾ, ਏਦਾਂ ਨਹੀਂ ਕਹੀਦਾ, ਉਹ ਤੇ ਫਿਰ ਤੁਹਾਡੀ ਮਾਂ ਆ।
ਤੇ ਮਾਂ ਨੇ ਇਹੀ ਮਾਂ ਨੇ ਇਹਨੂੰ ਘਰੋਂ ਕੱਢਿਆ ਸੀ। ਤੁਹਾਨੂੰ ਸਾਰਾ ਜਲਦੀ ਭੁੱਲ ਜਾਂਦਾ ਸਾਰਾ ਕੁਝ। ਲਿਆਏ ਉਹਨਾਂ ਨੂੰ ਨਾਲ ਹੀ।
ਤੁਸੀਂ ਇੱਕ ਵਾਰੀ ਗੱਲ ਤੇ ਸੁਣ ਲਓ ਮੰਮੀ।
ਕਿਹੜੀ ਗੱਲ ਸੁਣਾ? ਮੈਨੂੰ ਕੀ ਨਹੀਂ ਪਤਾ ਜਿਹੜੀ ਮੈਂ ਸੁਣਾ।
ਤੁਸੀਂ ਇਦਾਂ ਨਾ ਕਰੋ ਹੁਣ, ਮੰਮੀ ਦੀ ਗੱਲ ਤੇ ਸੁਣ ਲਓ ਇੱਕ ਵਾਰ ਵੀ ਜਦੋਂ ਆਪਾਂ ਘਰੋਂ ਆ ਗਏ, ਇਦਾਂ ਦਾ ਵੀ ਕੀ ਹੋ ਗਿਆ ਕਿ ਮੰਮੀ ਦੀ ਆਹ ਹਾਲਤ ਹੋ ਗਈ।
ਤੇ ਸੁਣਿਓ ਨਹੀਂ ਸੀ ਤੁਸੀਂ ਉੱਥੇ, ਮੈਂ ਨਹੀਂ ਸੁਣਨੀ।
ਮੰਮੀ।
ਦੇਖ ਮਨੀ, ਇੱਕ ਮੌਕਾ ਤਾਂ ਦੇ ਮੈਨੂੰ, ਹੈਂ? ਤੈਨੂੰ ਕੀ ਪਤਾ ਮੈਂ ਤੇਰੇ ਪਿੱਛੇ ਕੀ ਦੇਖਿਆ।
ਤੇ ਮੰਮੀ, ਤੁਹਾਨੂੰ ਉਦੋਂ ਸੁਣਨੀ ਚਾਹੀਦੀ ਸੀ ਕੋਈ ਮਾੜੀ ਮੋਟੀ, ਦੋਨਾਂ ਪਾਸੇ ਸੁਣ ਲਈਦੀ ਹੁੰਦੀ, ਇੱਕ ਪਾਸੇ ਨਹੀਂ ਲੱਗ ਜੀਦਾ ਹੁੰਦਾ।
ਦੇਖ, ਜੇ ਮੈਂ ਤੈਨੂੰ ਕਿਹਾ ਸੀ ਤੇ ਤੂੰ ਹੀ ਉਸ ਵੇਲੇ ਰੁਕ ਜਾਂਦਾ।
ਤੇ ਮੈਨੂੰ ਰੋਕਿਆ ਤੁਸੀਂ? ਤੇ ਰੋਕਿਆ ਤੱਕ ਨਹੀਂ ਮੈਨੂੰ, ਕਿਤੇ ਪਿੱਛੋਂ ਬਾਜ ਤੱਕ ਨਹੀਂ ਮਾਰੀ।
ਨਹੀਂ, ਤੂੰ ਹੀ ਤੇ ਜਿੱਦ ਫੜੀ ਸੀ ਵੀ ਅਸੀਂ ਇੱਥੇ ਰਹਿਣਾ ਹੀ ਨਹੀਂ, ਹੈਂ?
ਮਣੀ, ਗੱਲ ਹੀ ਸੁਣ ਜਾ। ਮੈਂ ਇੰਨੀ ਵੀ ਨੀ ਜਿੱਦ ਫੜੀ ਸੀ। ਇਦਾਂ ਕਹਿੰਦੇ ਹੁੰਦੇ ਆ, ਗੁੱਸੇ 'ਚ ਬੰਦਾ ਮੂੰਹੋਂ ਨਿਕਲ ਪੈਂਦਾ ਕਈ ਵਾਰੀ।
ਤੇ ਮੈਂ ਵੀ ਤਾਂ ਗੁੱਸੇ ਵਿੱਚ ਹੀ,
ਕਦੇ ਇੱਕ ਵਾਰੀ ਵੀ ਨਹੀਂ ਤੁਸੀਂ ਪਿੱਛੇ ਵੀ ਨਹੀਂ ਮੁੜ ਕੇ ਦੇਖਿਆ ਵੀ ਪਿੱਛੇ ਦੇਖ ਲਈਏ ਅਸੀਂ ਕਿੱਥੇ ਕੁ ਚੱਲ ਗਏ, ਕਿੱਥੇ ਕੁ ਨਹੀਂ।
ਨਹੀਂ, ਮੈਂ ਵੀ ਤਾਂ ਗੁੱਸੇ ਵਿੱਚ ਹੀ ਕਿਹਾ ਸੀ। ਹੈਂ, ਮੈਂ ਵੀ ਉਸ ਵੇਲੇ ਗੁੱਸੇ ਵਿੱਚ ਹੀ ਕਿਹਾ ਸੀ ਜਿਸਲੇ ਤੂੰ ਮੰਨਦਾ ਨਹੀਂ ਤੇ।
ਤੇ ਗੁੱਸੇ ਵਿੱਚ ਇੱਕ ਗੱਲ ਵੱਖਰੀ ਹੁੰਦੀ ਹੈ, ਕਦੇ ਪਿੱਛੇ ਲੱਗਣਾ ਵੱਖਰੀ ਗੱਲ ਹੁੰਦੀ ਹੈ।
ਮੈਂ ਇਹ ਥੋੜੀ ਕਿਹਾ ਸੀ ਵੀ ਤੂੰ ਘਰ ਛੱਡ ਕੇ ਚੱਲ ਜਾ। ਮੈਂ ਕਿਹਾ ਚੱਲ
ਵੀ ਆਪੇ ਤੁਸੀਂ ਕਹਿੰਦੇ ਜਾ, ਤੁਸੀਂ ਤੇ ਇਹਨੂੰ ਬਾਹਰ ਕੱਢਤਾ ਸੀ, ਤੁਸੀਂ ਕੱਢੀ ਸੀ ਨਾ ਬਾਹਰ ਇਹਨੂੰ। ਇੰਨੀ ਧੁੱਪੇ ਬਿਮਾਰ ਸੀ ਉਹ, 103 ਬੁਖਾਰ ਹੀ ਆ, ਚੈੱਕ ਕਰਾਇਆ ਸੀ ਉਹ ਜਾਂਦੇ ਜਾਂਦੇ। ਰੋਟੀ ਨਹੀਂ ਖਾਧੀ, ਪਾਣੀ ਨਹੀਂ ਪੀਤਾ ਘੜੀ ਨੇ।
ਮਨੀ, ਛੱਡੋ ਹੁਣ ਪੁਰਾਣੀਆਂ ਗੱਲਾਂ ਨੂੰ।
ਚੱਲ ਦੇਖ ਮਨੀ, ਮੈਂ ਬਾਰ-ਬਾਰ ਤੇਰੇ ਤੋਂ ਮਾਫੀ ਮੰਗੀ ਜਾਂਦੀ ਆ ਵੀ ਮੇਰੇ ਕੀਤੇ ਦੀ ਬੜੀ ਸਜ਼ਾ ਮਿਲ ਗਈ ਆ ਮੈਨੂੰ, ਤੇ ਜੇ ਹੁਣ ਤੂੰ ਵੀ ਇਦਾਂ ਹੀ ਕਰਨਾ ਤੇ ਚੱਲ ਫਿਰ ਤੇਰੀ ਮਰਜ਼ੀ ਭਾਈ।
ਮਰਜ਼ੀ ਵਾਲੀ ਗੱਲ ਨਹੀਂ ਮੰਮੀ, ਇੱਕ ਵਾਰੀ ਬੰਦੇ ਨੂੰ ਸੋਚ ਸਮਝ ਲੈਣਾ ਚਾਹੀਦਾ। ਇੱਕ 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 ਪਿੱਛੇ ਨਹੀਂ ਪੈ ਜੀਦਾ ਵੀ ਹਾਂ ਵੀ ਚਲੋ ਇਹੀ ਹੁਣ ਇਹੀ ਗਲਤ ਹੈ, ਅੱਖਾਂ ਤੇ ਪੱਟੀ ਨਹੀਂ ਬੰਨ੍ਹ ਲੈਣੀ ਚਾਹੀਦੀ ਸਾਨੂੰ।
ਮੰਮੀ, ਛੱਡੋ ਇਹਨਾਂ ਨੂੰ, ਚਲੋ ਤੁਸੀਂ ਆਓ ਅੰਦਰ, ਚਲੋ ਆਓ।
ਆ ਜਾਓ, ਚਲੋ।
ਆਜੋ ਮੰਮੀ, ਬੈਠੋ।
ਆ ਜਾਓ, ਬਹਿ ਜਾਓ।
ਮੰਮੀ, ਲਿਆਵਾਂ ਕੁਝ ਖਾਣ ਨੂੰ?
ਨਹੀਂ ਅਮਨ, ਖਾਣਾ ਕੁਛ ਨਹੀਂ। ਹਾਏ, ਤੁਸੀਂ ਇੱਥੇ ਰਹਿੰਦੇ ਆ? ਹੈਂ?
ਠੀਕ ਹੈ, ਮਾੜਾ ਮੋਟਾ ਗਰੀਬੀ ਦਾਵੇ ਵਾਲਾ ਇਹੀ ਵਧੀਆ ਸਗੋਂ। ਇੱਜ਼ਤ ਦਾ ਹੋਵੇ, ਪਿਆਰ ਦਾ ਹੋਵੇ, ਇੱਕ ਕਮਰਾ ਹੀ ਬੜਾ ਹੁੰਦਾ।
ਦੇਖ ਮਨੀ, ਮੈਂ ਕਮਰਾ ਤਾਂ ਚਲੋ ਬੜਾ ਹੁੰਦਾ ਆ, ਪਰ ਮੈਂ ਇਹੀ ਸੋਚਦੀ ਵੀ ਇੰਨਾ ਵਧੀਆ ਆਪਣਾ ਘਰ ਛੱਡ ਕੇ ਵੀ ਕਿੱਥੇ ਧੱਕੇ ਖਾਂਦੇ ਰਹੇ ਤੁਸੀਂ ਇੰਨੀ ਦੇਰ, ਹੈਂ?
ਮੰਮੀ, ਉਹ ਵਾਹਿਗੁਰੂ ਪਰਮਾਤਮਾ ਦੇਣ ਵਾਲਾ ਆ ਤੇ ਉਹਨਾਂ ਨੇ ਸੱਚੀ ਬੜਾ ਕੁਝ ਦਿੱਤਾ।
ਉਹ ਵੀ ਵਧੀਆ ਵਾ, ਕੋਈ ਨਹੀਂ,
ਸਾਡੇ ਕੋਲੋਂ ਕੀ ਸੀ ਜਿੱਦਣ ਅਸੀਂ ਘਰੋਂ ਆਏ ਆ? 1 ਰੁਪਈਆ ਨਹੀਂ ਸੀ ਜੇਬ ਦੇ ਵਿੱਚ, ਤੇ ਹੁਣ ਦੇਖ ਲਓ, ਵਾਹਿਗੁਰੂ ਜੀ ਦੀ ਕਿਰਪਾ ਨਾਲ ਸਾਰਾ ਕੁਝ ਮਿਲ ਗਿਆ। ਰਹੀ ਗੱਲ ਘਰ ਦੀ, ਕੋਈ ਗੱਲ ਨਹੀਂ, ਉਹ ਵੀ ਬਣ ਜਾਊਗਾ।
ਉਹ ਵੀ ਕੋਈ ਨਹੀਂ, ਹੌਲੀ ਹੌਲੀ ਬਣਾ ਹੀ ਲੈਣਾ। ਕੋਈ ਨਹੀਂ, ਉਹਨੂੰ ਦੱਸਾਂਗੇ ਜੀਜੇ ਨੂੰ ਵੀ ਕਿੱਦਾਂ ਮਿਹਨਤ ਕਰਕੇ ਕਿੱਦਾਂ ਬਣਾਈ ਦੀ, ਕਿਸੇ ਦੀ ਕਮਾਈ ਤੇ ਨਹੀਂ ਅੱਖ ਰੱਖੀ ਦੀ।
ਮੰਮੀ, ਸਾਰੀਆਂ ਗੱਲਾਂ ਛੱਡੋ, ਮੈਨੂੰ ਇੰਨਾ ਦੱਸੋ, ਹੋਇਆ ਕੀ ਆ ਤੁਹਾਡੇ ਨਾਲ?
ਅਮਨ, ਤੂੰ ਇਹ ਨਾ ਪੁੱਛ ਕੀ ਹੋਇਆ ਮੇਰੇ ਨਾਲ।
ਮੰਮੀ, ਕਿਉਂ ਨਾ ਪੁੱਛਾਂ? ਜੇ ਹੁਣ ਤੁਸੀਂ ਇੱਦਾਂ ਆਏ ਆ ਤੇ ਹੁਣ ਮੈਨੂੰ ਦੱਸੋ ਤਾਂ ਸਹੀ, ਹੋਇਆ ਕੀ ਆ?
ਅਮਨ, ਕੀ ਦੱਸਾਂ ਮੈਂ ਤੈਨੂੰ ਕੀ ਕੁਛ ਹੋਇਆ ਮੇਰੇ ਨਾਲ, ਬਸ ਤੂੰ ਨਾ ਹੀ ਪੁੱਛ। ਮੈਂ ਨਾ ਇਹਦੀ ਚਾਚੀ ਨੂੰ ਫੋਨ ਲਾ ਕੇ ਪੁੱਛਾਂ ਕਿ ਕਿਤੇ ਇੱਥੇ ਆਏ ਤੇ ਨਹੀਂ। ਹੈਲੋ, ਸਤਿ ਸ਼੍ਰੀ ਅਕਾਲ ਭੈਣ ਜੀ। ਹਾਂਜੀ, ਠੀਕ ਠਾਕ, ਤੁਸੀਂ ਸੁਣਾਓ? ਹਾਂ ਭੈਣ ਜੀ, ਮੈਂ ਫੋਨ ਕੀਤਾ ਸੀ, ਅਮਨ ਹੁਣੀ ਤਾਂ ਨਹੀਂ ਆਏ ਇੱਥੇ? ਅੱਛਾ, ਮੈਂ ਤਾਂ ਕਿਹਾ ਖਣੀ ਇੱਧਰ ਆਏ ਆ। ਭੈਣ ਜੀ, ਕੀ ਦੱਸਾਂ ਮੈਂ ਕੀ ਗੱਲ ਹੋਈ ਆ। ਮੈਂ ਉੱਦਣ ਤੁਹਾਨੂੰ ਫੋਨ ਕੀਤਾ ਸੀ ਕਿ ਤੁਸੀਂ ਘਰ ਆਇਓ, ਉੱਦਣ ਮੈਂ ਇਹਦੀਆਂ ਕਰਤੂਤਾਂ ਦੱਸੀਆਂ ਸੀ ਤੁਹਾਨੂੰ, ਤੁਸੀਂ ਆਏ ਨਹੀਂ, ਤੇ ਹੁਣ ਦੇਖ ਲਓ ਉਹਨੇ ਜਿਹੜਾ ਨਵਾਂ ਚੰਨ ਚੜਾਇਆ। ਹੋਣਾ ਕੀ ਸੀ, ਬਸ ਪੁੱਠੀਆਂ ਸਿੱਧੀਆਂ ਗੱਲਾਂ ਕਰਦੀ ਸੀ, ਲੈ ਗਈ ਮੈਂ ਕਿ ਮੇਰੇ ਮੁੰਡੇ ਨੂੰ ਵੀ ਨਾਲ ਹੀ, ਪਤਾ ਨਹੀਂ ਕੀ ਉਹਦੇ ਸਿਰ 'ਚ ਪਾਇਆ ਇਹਨੇ।
ਮੇਰੀ ਤਾਂ ਸੁਣੀ ਨਹੀਂ ਉਹਨੇ ਕੋਈ ਵੀ ਗੱਲ, ਬਸ ਚੱਕਿਆ ਬੋਰੀਆ ਬਿਸਤਰਾ ਤੇ ਘਰੋਂ ਬਾਹਰ। ਹੋਰ ਛੱਡ ਕੇ ਘਰ ਚਲ ਗਈ ਆ, ਲੈ ਗਈ ਉਹਨੂੰ ਵੀ ਨਾਲ। ਮੇਰਾ ਤਾਂ ਘਰ ਖਰਾਬ ਹੋ ਗਿਆ ਨਾ। ਚਲੋ ਕੋਈ ਨਹੀਂ, ਉਹ ਮਾਲਕ ਤਾਂ ਦੇਖਦਾ ਹੀ ਆ। ਜੇ ਇਦਾਂ ਦੀ ਸੀ ਭੈਣ ਜੀ ਤਾਂ ਤੁਸੀਂ ਉਹ ਮੇਰੇ ਗਲ ਪਾਣੀ ਸੀ, ਮੇਰਾ ਵੀ ਘਰ ਖਰਾਬ ਕੀਤਾ। ਚਲੋ ਕੋਈ ਗੱਲ ਨਹੀਂ, ਕੀ ਪਤਾ ਕਿੱਥੇ ਖੱਜਲ ਹੁੰਦੇ ਆ। ਬਸ ਇਹੀ ਠੀਕ ਠਾਕ ਆ, ਹੋਰ ਕੀ ਠੀਕ ਹੋਣਾ। ਮੇਰੇ ਤਾਂ ਘਰ ਦਾ ਪਾਸਾ ਹੀ ਪਲਟ ਗਿਆ। ਬਸ ਚਲੋ ਕੋਈ ਗੱਲ ਨਹੀਂ, ਮੈਂ ਬਸ ਇਹੀ ਪੁੱਛਣੇ ਨੂੰ ਫੋਨ ਕੀਤਾ ਸੀ, ਇੱਥੇ ਤੇ ਨਹੀਂ ਆਏ ਕਿਤੇ? ਚਲੋ ਠੀਕ ਆ ਭੈਣ ਜੀ, ਚੰਗਾ। ਦੇਖ ਲਾ, ਚਾਚੀ ਦੀਆਂ ਗੱਲਾਂ ਤੋਂ ਲੱਗਦਾ ਸੀ ਚਾਚੀ ਨੇ ਵੀ ਨਹੀਂ ਰੱਖਣੇ ਇਹ। ਹੁਣ ਕਿੱਥੇ ਜਾਊਗੇ ਇਹ? ਇਹ ਜਿਹੜੇ ਗਏ ਆ ਨਾ, ਜਿਹੜੇ ਬਾਹਰ ਜਾ ਕੇ ਕੰਮ ਕਰਨਗੇ ਨਾ, ਪੈਸਾ ਕਮਾਉਣਗੇ ਤੇ ਰੋਟੀ ਨਾ ਖਾਣੇ ਨੂੰ ਮਿਲੂਗੀ, ਫੇਰ ਪਤਾ ਲੱਗਣਾ ਇਹਨਾਂ ਨੂੰ। ਫੇਰ ਹੀ ਨਹੀਂ ਮਾਂ ਕੋਲ ਹੀ ਦੌੜਨਾ ਪਿੱਛੇ। ਬੜੀ ਆਕੜ ਕੇ ਇੱਥੋਂ ਮੜਕ ਨਾਲ ਗਈ ਆ ਨਿਕਲ ਕੇ, ਉਹਨੂੰ ਲੈ ਕੇ ਨਾਲ, ਉਹਦੇ ਸਿਰ 'ਚ ਜਿੱਦਾਂ ਪਾਇਆ ਆ ਕੁਛ, ਉਹ ਵੀ ਪਿੱਛੇ ਪਿੱਛੇ ਤੁਰਿਆ ਗਿਆ ਉਹਦੇ। ਆਪੇ ਪਤਾ ਲੱਗੂਗਾ ਫਿਰ ਕਿੰਨੇ ਕੁ ਦਿਨ ਬਾਹਰ ਕੱਟ ਲੈਣਗੇ। ਆਉਣਾ ਤੇ ਇੱਥੇ ਹੀ ਆ ਮੁੜ ਕੇ, ਇਸੇ ਹੀ ਘਰ 'ਚ ਆਉਣਾ ਉਹਨੇ। ਕੋਈ ਗੱਲ ਨਹੀਂ, ਫੇਰ ਦੇਖੂੰਗੀ ਇਹਨਾਂ ਨੂੰ ਮੈਂ।